ਸਾਬਕਾ ਕੈਬਨਿਟ ਮੰਤਰੀ ਅਤੇ ਭਾਜਪਾ ਦੇ ਸੀਨੀਅਰ ਆਗੂ ਰਾਣਾ ਗੁਰਮੀਤ ਸੋਢੀ ਅਜਮਰੂ ਵਿਧਾਇਕ ਗੁਰਪ੍ਰੀਤ ਗੋਗੀ ਦੇ ਘਰ ਪਹੁੰਚੇ ਜਿਨ੍ਹਾਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਰਾਣਾ ਗੁਰਮੀਤ ਸੋਢੀ ਨੇ ਕਿਹਾ ਕਿ ਗੁਰਪ੍ਰੀਤ ਗੋਗੀ ਚੰਗੀ ਸ਼ਖਸੀਅਤ ਦੇ ਮਾਲਕ ਸਨ ਅਤੇ ਉਹ ਹਰ ਵਿਅਕਤੀ ਦੇ ਨਾਲ ਮਿਲ ਜੁਲ ਕੇ ਰਹਿੰਦੇ ਸਨ ਉਹਨਾਂ ਨੇ ਕਿਹਾ ਕਿ ਉਹ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਲੋਕਾਂ ਦੀ ਗੱਲ ਕਰਦੇ ਸਨ ਅਤੇ ਉਹਨਾਂ ਦੇ ਜਾਣ ਨਾਲ ਜੋ ਘਾਟਾ ਪਿਆ ਕਦੇ ਪੂਰਾ ਨਹੀਂ ਹੋ ਸਕਦਾ ਉਹਨਾਂ ਨੇ ਕਿਹਾ ਕਿ ਗੁਰਪ੍ਰੀਤ ਗੋਗੀ ਨੂੰ ਵਿਧਾਇਕ ਬਣਨ ਦਾ ਬਹੁਤ ਜ਼ਿਆਦਾ ਚਾਹ ਸੀ ਜਿਸ ਕਾਰਨ ਉਹਨਾਂ ਨੇ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਤੋਂ ਵਿਧਾਇਕ ਦੇ ਚੋਣ ਲੜ ਕੇ ਜਿੱਤੇ ਸਨ ਉਹ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਸਨ ਤੋਂ ਇਹ ਦੁੱਖ ਦੀ ਘੜੀ ਜਿਹੜੀ ਹੈ ਇਹ ਜਰੀ ਨਹੀਂ ਜਾ ਰਹੀ ਅੱਜ ਉਹਨਾਂ ਦੇ ਨਿਵਾਸ ਸਥਾਨ ਤੇ ਗੁਰਪ੍ਰੀਤ ਸਿੰਘ ਗੋਗੀ ਜੀ ਦੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ ਮੈਂ ਨਮਨ ਅੱਖਾਂ ਦੇ ਨਾਲ ਲੇਕਿਨ ਕੁਦਰਤ ਦਾ ਜੋ ਰਚਨਾ ਹੈ ਉਹਦੇ ਅੱਗੇ ਸਾਰਿਆਂ ਦੇ ਹੱਥ ਖੜੇ ਨੇ ਲੇਕਿਨ ਮੈਂ ਗੱਲ ਕਹਿ ਸਕਦਾ ਕਿ ਬੜੇ ਇੱਕ ਨਫੀਸ ਆਦਮੀ ਸੀ ਇੱਕ ਬਹੁਤ ਅੱਛੇ ਦੋਸਤ ਬਹੁਤ ਅੱਛਾ ਬਾਪ ਬਹੁਤ ਅੱਛਾ ਵਿਦਾਇਕ ਬੜੇ ਮਿਲਨ ਸਾਹਿਬ ਪਰਵਾਰ ਦੀ ਦੇਖਭਾਲ ਕਰਨ ਵਾਲੇ ਲੋਕਾਂ ਦੇ ਬਾਰੇ ਲੋਕਾਂ ਦਾ ਕੰਸਰਨ ਉਹਨੂੰ ਆਪਣੇ ਆਪ ਤੇ ਲੈ ਲੈਂਦੇ ਸੀ ਆਪਣੇ ਜ਼ਿਹਨ ਤੇ ਪ੍ਰੈਸ਼ਰ ਪਾ ਲੈਂਦੇ ਸੀਗੇ ਔਰ ਮੇਰੇ ਨਾਲ ਉਹਨਾਂ ਦਾ ਪਿਛਲੇ 15 16 ਸਾਲ ਤੋਂ ਉਹਨਾਂ ਨਾਲ ਰابطਾ ਰਿਹਾ ਔਰ ਕਾਂਗਰਸ ਪਾਰਟੀ 'ਚ ਵੀ ਜਦੋਂ ਸੀਗੇ ਮੈਂ ਮੰਤਰੀ ਸੀਗਾ ਉਹ ਚੇਅਰਮੈਨ ਸੀਗੇ ਬੜੀ ਅੱਛੀ ਉਹਨਾਂ ਦੀ ਜਿਹੜੀ ਟੇਨਯੂਰ ਸੀਗੀ ਉਹਨਾਂ ਦੀ ਚੇਅਰਮੈਨੀ ਦੀ ਬੜਾ ਅੱਛਾ ਜ਼ਿੰਮੇਵਾਰੀ ਦੇ ਨਾਲ ਕੰਮ ਨਿਭਾਇਆ ਔਰ ਹੁਣ ਵੀ ਐਜ਼ ਅ ਬਤੌਰ ਐਮਐਲਏ ਮੇਰੇ ਖਿਆਲ ਕੋਈ ਐਸਾ ਸ਼ਖਸ ਨਹੀਂ ਇਹ ਸੋਨਾ ਦੀ ਕੰਸਟੀਟੂਐਂਸੀ ਚ ਜਾਂ ਜਿਹੜੇ ਬੰਦਿਆਂ ਨੂੰ ਜਾਣਦੇ ਨੇ ਜਿਨ੍ਹਾਂ ਨੂੰ ਉਹਨਾਂ ਦੀ ਥੋੜਾ ਮਹਿਸੂਸ ਨਾ ਹੋਈ ਰੇ ਤਾਂ ਮੈਂ ਅੱਜ ਪਰਿਵਾਰ ਦੇ ਨਾਲ ਉਹਨਾਂ ਦੀ ਧਰਮ ਪਤਨੀ ਨਾਲ ਬੇਟੇ ਨਾਲ ਔਰ ਦੋਸਤ ਉਹਨਾਂ ਦੇ ਐਮਐਲਏ ਪੱਪੀ ਬਰਾਸ਼ਰ ਜੀ ਉਹਨਾਂ ਸਾਰਿਆਂ ਦੇ ਨਾਲ ਦੁੱਖ ਸਾਂਝਾ ਕੀਤਾ ਹੈ ਤੇ ਇਹ ਕਟਾਫ ਤਾਂ ਪੂਰਾ ਨਹੀਂ ਹੋ ਸਕਦਾ ਲੇਕਿਨ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨ ਔਰ ਪਿੱਛੇ ਸਾਰੇ ਪਰਿਵਾਰ ਨੂੰ ਉਹਨਾਂ ਦੇ ਕੌਨਸਟੀਟੂਐਂਸੀ ਦੇ ਲੋਕਾਂ ਨੂੰ ਉਹਨਾਂ ਦੇ ਯਾਰਾਂ ਦੋਸਤਾਂ ਨੂੰ ਰਿਸ਼ਤੇਦਾਰਾਂ ਨੂੰ ਪੈਨਪਰਾਵਾ ਨੂੰ ਇਹ ਪਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਵੀ ਸਾਫ਼ ਤੇ ਤੁਹਾਡੇ ਨਾਲ कांग्रेस देले काफी लंबा समय मैंने बताया कांग्रेस बिल्कुल ते कोई ऐसी गल कोई ऐसा वाक्य जेड़ा ਤੁਹਾਡੇ ਜ਼ਿਹਨ ਚ ਅੱਜ ਚੱਲਦਾ ਹੋਵੇ ਗੂੰਜਦਾ ਹੋਵੇ ਦੇਖੋ ਉਹਨਾਂ ਨੂੰ ਬੜਾ ਸ਼ੌਕ ਸੀਗਾ ਐਮਐਲਏ ਬਣਨ ਦਾ ਉਹ ਸੋਚਦੇ ਸੀ ਮੈਂ ਜ਼ਿੰਮੇਵਾਰੀ ਲੋਕਾਂ ਦੀ ਲੈਣੀ ਹੈ ਔਰ ਉਹ ਮੇਰੇ ਕੋਲ ਆਏ ਜਦੋਂ ਉਹਨਾਂ ਨੂੰ ਟਿਕਟ ਮਿਲੀ ਉਹਨਾਂ ਨੇ ਕਿਹਾ ਜੀ ਵੀ ਮੈਂ ਆਮ ਆਦਮੀ ਪਾਰਟੀ ਜੁਆਇਨ ਕਰਨ ਲੱਗਾ ਤਾਂ ਤੁਹਾਡਾ ਕੀ ਵਿਚਾਰ ਹੈ ਮੈਂ ਕਿਹਾ ਬੇਟਾ ਤੁਸੀਂ ਐਮਐਲਏ ਬਣਨਾ ਚਾਹੁੰਦੇ ਹੋ ਤੇ ਜੇ ਤੁਹਾਨੂੰ ਟਿਕਟ ਦੇ ਰਹੀ ਹੈ ਔਰ ਤੁਸੀਂ ਲੋਕਾਂ ਦੀ ਸੇਵਾ ਕਰਨੀ ਹੈ ਤਾਂ ਤੁਸੀਂ ਦੇਖੋ ਆਪਣਾ ਫੈਸਲਾ ਜਰੂਰ ਲੋਕਾਂ ਦੇ ਹੱਕ ਵਿੱਚ ਜੇ ਤੁਸੀਂ ਕਰ ਰਹੇ ਹੋ ਤਾਂ ਤੁਸੀਂ ਜਰੂਰ ਇਹ ਇਲੈਕਸ਼ਨ ਲੜੋ ਔਰ ਉਹ ਲੜੇ ਬੜੀ ਹਿੰਮਤ ਦੇ ਨਾਲ ਲੜਾਈ ਲੜੀ ਔਰ ਇਲੈਕਸ਼ਨ ਜਿੱਤੇ ਵੀ ਔਰ ਲੋਕਾਂ ਦੀ ਸੇਵਾ ਵੀ ਕੀਤੀ ਲੇਕਿਨ ਹਮੇਸ਼ਾ 15 20 ਦਿਨ ਬਾਅਦ ਉਹਨਾਂ ਦਾ ਮੈਨੂੰ ਫੋਨ ਆ ਜਾਂਦਾ ਸੀ ਔਰ ਮੈਨੂੰ ਇੱਕ ਬਾਪ ਦੀ ਤਰ੍ਹਾਂ ਮੰਨਦੇ ਸੀ ਬਕਾਦਰ ਮੇਰੇ ਕੋਲ ਮੈਨੂੰ ਕਹਿੰਦੇ ਹੁੰਦੇ ਸੀਗੇ ਵੀ ਤੁਸੀਂ ਲੁਧਿਆਣਾ ਕਿਉਂਕਿ ਮੈਂ ਫਿਰੋਜ਼ਪੁਰ ਜਾਣਾ ਹੈ ਤਾਂ ਲੁਧਿਆਣਾ ਉੱਰ ਲੰਘ ਕੇ ਜਾਇਦਾ ਸੀ ਤੇ ਉਹਨਾਂ ਦੀ ਹਮੇਸ਼ਾ ਕੋਸ਼ਿਸ਼ ਇਹ ਹੁੰਦੀ ਸੀ ਵੀ ਸੋਢੀ ਸਾਹਿਬ ਤੁਸੀਂ ਜਦੋਂ ਜਾਓ ਫਿਰੋਜ਼ਪੁਰ ਤੇ ਮੈਨੂੰ ਮਿਲ ਕੇ ਜਾਣਾ ਮੇਰੇ ਨਾਲ ਭੋਜਨ ਕਰਕੇ ਜਾਓ ਚਾਹ ਪੀ ਕੇ ਜਾਓ ਮੇਰੇ ਜੋਗਾ ਕੋਈ ਕੰਮ ਦੱਸੋ ਤਾਂ ਇਸ ਤਰ੍ਹਾਂ ਦਾ ਮੇਰੇ ਉਹਨਾਂ ਨਾਲ ਤਾਲਾ ਘਸ ਰਿਹਾ ਹੋ ਰਿਹਾ ਹੈ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੋਰ ਜਾ ਰਹੇ ਸੀਗੇ ਤੇ ਅੱਜ ਮੇਰੇ ਮੇਰੇ ਕੋਲ ਤਾਂ ਅਲਫ਼ਾਜ਼ਾਂ ਨੂੰ ਤਾਲਾ ਲੱਗ ਗਿਆ ਹੈ ਮੇਰੇ ਵੀਰ ਮੈਨੂੰ ਇਹ ਨਹੀਂ ਸਮਝ ਆ ਰਹੀ ਵੀ ਅਫਸੋਰਸ ਵੀ ਇਹਦਾ ਮੈਂ ਕਿ ਸੱਤ ਤੱਕ ਕਰ ਸਕਾ ਅੱਜ ਉਹਨਾਂ ਦੀ ਇੰਨੀ ਥੋੜ ਮਹਿਸੂਸ ਹੋ ਰਹੀ ਗਰਪਾਟੀ ਬਾਜੀ ਤੋਂ ਉੱਪਰ ਉੱਠ ਕੇ ਸਾਰਿਆਂ ਦੇ ਨਾਲ ਕਹਿੰਦੇ ਰਿਲੇਸ਼ਨ ਜਿਹੜੇ ਸੀ ਬਿਲਕੁਲ ਮੈਂ ਪਹਿਲਾਂ ਹੀ ਕਹਿਆ ਵੀ ਬੜਾ ਨਫੀਸ ਆਦਮੀ ਸੀ ਇਹੋ ਜਿਹੇ ਲੋਕ ਜਿਹੜੇ ਨੇ ਉਹ ਬਹੁਤ ਘੱਟ ਹੁੰਦੇ ਨੇ ਜਿਹੜੇ ਕਿ ਲੋਕਾਂ ਦੇ ਵਾਸਤੇ ਆਪਣਾ ਰਿਸ਼ਤਾ ਨਿਮਾਉਣ ਵਾਸਤੇ ਉਹ ਕੋਈ ਰਿਸ਼ਤੇਦਾਰੀ ਨਹੀਂ ਹੁੰਦੀ ਲੇਕਿਨ ਰਿਸ਼ਤਾ ਨਿਮਾਉਂਦੇ ਨੇ ਆਪਣਿਆਂ ਤੋਂ ਵੀ ਵੱਧ ਇਹੋ ਸ਼ੱਕ ਸੀ ਵਿਵਾਦ ਉਹ ਨਹੀਂ ਕਰਦਾ ਸੀ ਲੋਕਾਂ ਦੇ ਮੁੱਦੇ ਸੀ ਉਹ ਦੇਖੋ ਸ਼੍ਰੀ ਆਮ ਚੱਕਦੇ ਸੀਗੇ ਉਹ ਮੈਨੂੰ ਦੱਸਦੇ ਸੀਗੇ ਵੀ ਮੇਰੇ ਮੈਨੂੰ ਆਹ ਚੀਜ਼ਾਂ ਦੀ ਇਲਾਕੇ ਦੇ ਵਿੱਚ ਆਹ ਕਰਨਾ ਹੈਗਾ ਹੁਣ ਮੈਂ ਆਹ ਕਰਨਾ ਹੈਗਾ ਸੋ ਬਹੁਤ ਉਹ ਕਨਸਰਨਡ ਸੀਗੇ ਆਪਣੇ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਔਰ ਕੀਤੀ ਵੀ ਉਹਨਾਂ ਨੇ